ਇੱਕ ਸੋਹਣੀ ਸੁਨੱਖੀ ਕੁੜੀ ਦੀ ਲਾਸ਼ ਪਿਛਲੇ ਦਿਨੀਂ ਪਟਿਆਲਾ ਨੇੜੇ ਭਾਖੜਾ ਨਹਿਰ ਦੇ ਵਿੱਚੋਂ ਮਿਲੀ ਸੀ ਤੇ ਜਿਸ ਦਿਨ ਉਸ ਕੁੜੀ ਦੀ ਲਾਸ਼ ਮਿਲੀ ਸੀ, ਉਸ ਦਿਨ ਤੋਂ ਇਹ ਮਾਮਲਾ ਇਨਵੈਸਟੀਗੇਸ਼ਨ ਦੇ ਅਧੀਨ ਸੀ। ਪੁਲਿਸ ਪਤਾ ਕਰ ਰਹੀ ਸੀ ਕਿ ਆਖਰ ਇਸ ਕੁੜੀ ਨੇ ਖੁਦਕੁਸ਼ੀ ਕੀਤੀ ਆ ਜਾਂ ਕਿਸੇ ਨੇ ਇਹਦਾ ਮਰਡਰ ਕਰ ਦਿੱਤਾ ਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਏ, ਜਦੋਂ ਇਹ ਪਤਾ ਲੱਗਾ ਕਿ ਇਸ ਕੁੜੀ ਦੇ ਬੁਆਏਫ੍ਰੈਂਡ ਨੇ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਇਸ ਕੁੜੀ ਦਾ ਨਾਂ ਨਿਸ਼ਾ ਸੋਨੀ ਆ। ਇਹ ਮੋਹਾਲੀ ਦੇ ਵਿੱਚ ਆਪਣਾ ਪੀਜੀ ਲੈ ਕੇ ਰਹਿ ਰਹੀ ਸੀ ਤੇ ਚੰਡੀਗੜ੍ਹ ਦੇ ਵਿੱਚ ਏਅਰ ਹੋਸਟਸ ਦਾ ਕੋਰਸ ਕਰ ਰਹੀ ਸੀ। ਤਾਂ ਮੋਹਾਲੀ ਦੇ ਵਿੱਚ ਇਹਨੂੰ ਇੱਕ ਲੜਕਾ ਮਿਲਿਆ, ਜਿਹੜਾ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਏ। ਦੱਸਿਆ ਜਾ ਰਿਹਾ ਕਿ ਜਦੋਂ ਇਹ ਲੜਕਾ ਇਹਨੂੰ ਮਿਲਿਆ ਤਾਂ ਉਹਨੇ ਆਪਣੇ ਆਪ ਨੂੰ ਕੁਆਰਾ ਦੱਸਿਆ ਸੀ, ਪਰ ਉਹ ਵਿਆਹਿਆ ਹੋਇਆ ਸੀ ਤੇ ਉਹਦੀ ਘਰਵਾਲੀ ਆਸਟ੍ਰੇਲੀਆ ਰਹਿ ਰਹੀ ਸੀ। ਤਾਂ ਹੁਣ ਜਦੋਂ ਉਹਦੀ ਘਰਵਾਲੀ ਨੇ ਕੁਝ ਦਿਨਾਂ ਤੱਕ ਆਸਟ੍ਰੇਲੀਆ ਤੋਂ ਵਾਪਸ ਆਉਣਾ ਏ, ਤਾਂ ਉਸ ਮੁੰਡੇ ਨੇ ਇਸ ਲੜਕੀ ਨੂੰ ਫੋਨ ਕਰਕੇ ਬੁਲਾਇਆ। ਤਾਂ ਇਸ ਲੜਕੇ ਨੇ ਰੋਪੜ ਦੇ ਨੇੜੇ ਇਸ ਕੁੜੀ ਨੂੰ ਬੁਲਾਇਆ, ਤਾਂ ਰੋਪੜ ਦੇ ਨੇੜੇ ਪਥਰਾਟ ਜੱਟਾਂ ਪਿੰਡ ਕੋਈ ਦੱਸਿਆ ਜਾ ਰਿਹਾ ਏ, ਉਹਦੇ ਨੇੜੇ ਇਸ ਕੁੜੀ ਨੂੰ ਭਾਖੜਾ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਜਿਹਦੇ ਕਰਕੇ ਇਸ ਕੁੜੀ ਦੀ ਮੌਤ ਹੋ ਗਈ ਆ। ਤਾਂ ਇਹ ਜਿਹੜੀ ਸਾਰੀ ਗੱਲਬਾਤ ਆ, ਇਹ ਪੁਲਿਸ ਦੇ ਕੋਲ ਜਿਹੜੀ ਇਹ ਲੜਕੀ ਆ, ਇਹਦੀ ਭੈਣ ਰਿਤੂ ਸੋਨੀ ਜਿਹਦਾ ਨਾਂ ਦੱਸਿਆ ਜਾ ਰਿਹਾ, ਉਹਨੇ ਇਹ ਪੂਰਾ ਮਾਮਲਾ ਜਿਹੜਾ ਪੁਲਿਸ ਦੇ ਕੋਲ ਦਰਜ ਕਰਵਾਇਆ ਏ। ਉਹਦਾ ਕਹਿਣਾ ਹੈ ਕਿ ਸਾਡੀ ਭੈਣ 20 ਤਰੀਕ ਨੂੰ ਉਹਦੇ ਬੁਆਏਫ੍ਰੈਂਡ ਨੇ ਉਹਨੂੰ ਫੋਨ ਕਰਕੇ ਸੱਦਿਆ ਸੀ, ਤਾਂ 20 ਤਰੀਕ ਤੋਂ ਬਾਅਦ ਵਾਪਸ ਨਹੀਂ ਆਈ, ਉਹਦਾ ਫੋਨ ਵੀ ਬੰਦ ਆ ਰਿਹਾ ਏ। ਤਾਂ ਉਹਦਾ ਕਹਿਣਾ ਸੀਗਾ ਕਿ ਉਹਦਾ ਬੁਆਏਫ੍ਰੈਂਡ ਉਹਨੂੰ ਡਰਾਉਂਦਾ ਧਮਕਾਉਂਦਾ ਸੀ। ਉਹਦਾ ਕਹਿਣਾ ਸੀ ਕਿ ਮੇਰੇ ਕੋਲ ਕੁਝ ਵੀਡੀਓ ਨੇ, ਜਿਹਦੇ ਕਰਕੇ ਉਹ ਮੇਰੀ ਭੈਣ ਨੂੰ ਬਲੈਕਮੇਲ ਕਰਦਾ ਸੀ, ਤਾਂ ਜਿਹਦੇ ਚੱਲਦੇ ਉਹਨੇ ਹੀ ਮੇਰੀ ਭੈਣ ਦਾ ਕਤਲ ਕੀਤਾ ਏ। ਇਹ ਸਾਰੇ ਜਿਹੜੇ ਦੋਸ਼ ਆ, ਜਿਹੜੀ ਲੜਕੀ ਮਰੀ ਆ ਨਿਸ਼ਾ ਸੋਨੀ, ਉਹਦੀ ਭੈਣ ਵੱਲੋਂ ਉਸ ਲੜਕੇ ਦੇ ਉੱਪਰ ਲਗਾਏ ਗਏ ਨੇ। ਹਾਲਾਂਕਿ ਉਹ ਲੜਕਾ ਸੱਚਮੁੱਚ ਪੁਲਿਸ ਕਰਮਚਾਰੀ ਆ ਜਾਂ ਨਹੀਂ, ਅਧਿਕਾਰਤ ਤੌਰ ਤੇ ਇਹਦੀ ਪੁਸ਼ਟੀ ਨਹੀਂ ਹੋਈਗੀ, ਪਰ ਇਹ ਮਾਮਲਾ ਪੁਲਿਸ ਨੇ ਜ਼ਰੂਰ ਦੱਸਿਆ ਹੈ ਮੀਡੀਆ ਦੇ ਸਾਹਮਣੇ ਕਿ ਉਹ ਜਿਹੜਾ ਮੁੰਡਾ ਏ, ਉਹਦੇ ਉੱਪਰ ਕੇਸ ਦਰਜ ਕਰ ਲਿਆ ਗਿਆ ਏ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਏ। ਉਹਦਾ ਨਾਂ ਯੁਵਰਾਜ ਦੱਸਿਆ ਜਾ ਰਿਹਾ ਏ। ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਉਸ ਲੜਕੇ ਨੇ ਇਸ ਲੜਕੀ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ। ਇਸ ਮਾਮਲੇ ਦੀ ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਲੜਕੀ ਸੀ ਨਿਸ਼ਾ ਸੋਨੀ, ਇਹ ਹਿਮਾਚਲ ਦੇ ਰਹਿਣ ਵਾਲੀ ਸੀ, ਤਾਂ ਇੱਥੇ ਚੰਡੀਗੜ੍ਹ ਦੇ ਵਿੱਚ ਏਅਰ ਹੋਸਟਸ ਦੀ ਪੜ੍ਹਾਈ ਕਰਨ ਦੇ ਲਈ ਆਈ ਹੋਈ ਸੀ। ਤਾਂ ਬੇਹੱਦ ਖੌਫਨਾਕ ਇਹ ਕਦਮ ਉਹਦੇ ਬੁਆਏਫ੍ਰੈਂਡ ਵੱਲੋਂ ਚੁੱਕਿਆ ਗਿਆ। ਬਹੁਤ ਦਰਦਨਾਕ ਘਟਨਾ ਕਿ ਇੱਕ ਵਿਅਕਤੀ ਦੀ ਜਾਨ ਲੈ ਲਈ ਗਈ, ਇੱਕ ਸੋਹਣੀ ਸੁਨੱਖੀ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਦੇ ਬੁਆਏਫ੍ਰੈਂਡ ਦੇ ਵੱਲੋਂ, ਜੋ ਸਾਰੇ ਦੋਸ਼ ਇਸ ਲੜਕੀ ਦਾ ਪਰਿਵਾਰ ਉਹ ਮੁੰਡੇ ਤੇ ਲਗਾ ਰਿਹਾ ਏ। ਤਾਂ ਇੱਕ ਵਾਰੀ ਸਾਰੀ ਪੂਰੀ ਘਟਨਾ ਤੁਹਾਨੂੰ ਦੱਸ ਦਿੰਨੇ ਆ ਕਿ ਪਟਿਆਲਾ ਦੀ ਭਾਖੜਾ ਨਹਿਰ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਮਿਲੀ ਸੀ, ਜਿਹਦਾ ਪਤਾ ਨਹੀਂ ਲੱਗ ਰਿਹਾ ਸੀ ਕਿ ਇਸ ਲੜਕੀ ਨੇ ਖੁਦਕੁਸ਼ੀ ਕੀਤੀ ਆ ਜਾਂ ਇਹਨੂੰ ਕਿਸੇ ਨੇ ਮੌਤ ਦੇ ਘਾਟ ਉਤਾਰਿਆ ਏ। ਤਾਂ ਉਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਕਿ ਇਹ ਜਿਹੜੀ ਲੜਕੀ ਨਿਸ਼ਾ ਸੋਨੀ ਆ, ਇਹ ਚੰਡੀਗੜ੍ਹ ਦੇ ਵਿੱਚ ਏਅਰ ਹੋਸਟਸ ਦਾ ਕੋਰਸ ਕਰਨ ਦੇ ਲਈ ਆਈ ਸੀ। ਇੱਥੇ ਹੀ ਇਹ ਪੀਜੀ ਲੈ ਕੇ ਮੋਹਾਲੀ ਦੇ ਵਿੱਚ ਰਹਿ ਰਹੀ ਸੀ, ਜਿੱਥੇ ਇਹਦੀ ਗੱਲਬਾਤ ਇੱਕ ਲੜਕੇ ਦੇ ਨਾਲ ਹੁੰਦੀ ਆ, ਜਿਹੜਾ ਦੱਸਿਆ ਜਾ ਰਿਹਾ ਕਿ ਪੁਲਿਸ ਕਰਮਚਾਰੀ ਆ ਉਹ ਲੜਕਾ। ਤਾਂ ਉਸ ਲੜਕੇ ਨੇ ਆਪਣੇ ਆਪ ਨੂੰ ਕੁਆਰਾ ਦੱਸ ਕੇ ਇਸ ਲੜਕੀ ਦੇ ਨਾਲ ਅਫੇਅਰ ਚਲਾਇਆ ਸੀ, ਗੱਲਬਾਤ ਕੀਤੀ ਸੀ। ਤਾਂ ਹੁਣ ਦੱਸਿਆ ਜਾ ਰਿਹਾ ਕਿ ਉਸ ਲੜਕੇ ਦੀ ਘਰ ਵਾਲੀ ਨੇ ਆਸਟ੍ਰੇਲੀਆ ਤੋਂ ਵਾਪਸ ਆਉਣਾ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਇਸ ਲੜਕੇ ਦੇ ਇੱਕ ਬੇਟਾ ਵੀ ਆ। ਤਾਂ ਹਾਲਾਂਕਿ ਉਹਨੇ ਉਹ ਕੁੜੀ ਨੂੰ ਕੁਆਰਾ ਦੱਸਿਆ ਸੀ ਆਪਣੇ ਆਪ ਨੂੰ। ਤਾਂ ਹੁਣ ਜਦੋਂ ਉਹ ਮੁੰਡੇ ਦੇ ਘਰ ਵਾਲੀ ਨੇ ਆਸਟ੍ਰੇਲੀਆ ਤੋਂ ਵਾਪਸ ਆਉਣਾ ਸੀ, ਤਾਂ ਉਹਨੇ ਉਸ ਕੁੜੀ ਨਿਸ਼ਾ ਸੋਨੀ ਨੂੰ ਫੋਨ ਕਰਕੇ ਸੱਦਿਆ। ਤਾਂ ਫੇਰ ਉਹਨੇ ਰੋਪੜ ਦੇ ਨੇੜੇ ਜਾ ਕੇ ਉਸ ਕੁੜੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਜਿਹਦੇ ਕਰਕੇ ਕੁੜੀ ਦੀ ਜਾਨ ਚਲੀ ਗਈ ਆ। ਤਾਂ ਪਿਛਲੇ ਦਿਨੀ ਪਟਿਆਲਾ ਨੇੜਿਓਂ ਉਸ ਕੁੜੀ ਦੀ ਜਿਹੜੀ ਲਾਸ਼ ਮਿਲੀ ਸੀ। ਤਾਂ ਹੁਣ ਇਸ ਪੂਰੇ ਮਾਮਲੇ ਦਾ ਖੁਲਾਸਾ ਹੋ ਗਿਆ ਏ, ਪੁਲਿਸ ਦੇ ਸਾਹਮਣੇ ਇਹ ਘਟਨਾ ਆ ਗਈ ਆ ਕਿ ਜਿਹੜਾ ਉਹ ਮੁੰਡਾ ਸੀ, ਉਸੇ ਨੇ ਹੀ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ ਸੀ। ਬਾਕੀ ਇਸ ਮਾਮਲੇ ਦਾ ਪੂਰਾ ਖੁਲਾਸਾ ਉਦੋਂ ਹੋਵੇਗਾ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਪੂਰੀ ਹੋ ਜਾਵੇਗੀ। ਫਿਲਹਾਲ ਪੁਲਿਸ ਇਸ ਮਾਮਲੇ ਤੇ ਇਨਵੈਸਟੀਗੇਸ਼ਨ ਕਰ ਰਹੀ ਆ। ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇਹ ਤਾਂ ਫਿਲਹਾਲ ਕੁਝ ਟਾਈਮ ਬਾਅਦ ਪਤਾ ਚੱਲੂਗਾ। ਪਰ ਬੇਹੱਦ ਖੌਫਨਾਕ ਅੰਤ ਇਸ ਪਿਆਰ ਦੇ ਰਿਸ਼ਤੇ ਦਾ, ਕਿਉਂਕਿ ਜਦੋਂ ਕੁੜੀ ਨੇ ਇਸ ਲੜਕੇ ਦੇ ਨਾਲ ਪਿਆਰ ਕੀਤਾ ਹੋਊਗਾ, ਆਪਣਾ ਅਫੇਅਰ ਚਲਾਇਆ ਹੋਊਗਾ, ਤਾਂ ਬਹੁਤ ਸਾਰੇ ਸੁਪਨੇ ਸੰਜੋ ਕੇ ਉਹ ਇੱਥੇ ਆਈ ਹੋਊਗੀ, ਉਹਨੇ ਬਹੁਤ ਸਾਰੀਆਂ ਉਮੀਦਾਂ ਰੱਖੀਆਂ ਹੋਣਗੀਆਂ, ਪਰ ਉਹਨੂੰ ਨਹੀਂ ਸੀ ਪਤਾ ਕਿ ਮੇਰੇ ਇਸ ਵਿਸ਼ਵਾਸ ਦਾ, ਪਿਆਰ ਦਾ ਇੰਨਾ ਖੌਫਨਾਕ ਅੰਤ ਹੋਣਾ ਏ। ਤਾਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਅਜਿਹੇ ਰਿਸ਼ਤੇ, ਚਾਹੇ ਉਹ ਮੁੰਡਾ ਏ ਚਾਹੇ ਕੁੜੀ ਆ, ਇਹਨਾਂ ਪਿਆਰ ਦੇ ਚੱਕਰਾਂ ਦੇ ਵਿੱਚ ਪੈਂਦੇ ਨੇ, ਇਹਨਾਂ ਅਫੇਅਰ ਦੇ ਚੱਕਰਾਂ ਵਿੱਚ ਪੈਂਦੇ ਨੇ, ਤਾਂ ਜਰਾ ਸੋਚ ਸਮਝ ਕੇ, ਕਿਉਂਕਿ ਸਾਨੂੰ ਨਹੀਂ ਪਤਾ ਸਾਹਮਣੇ ਵਾਲਾ ਮੁੰਡਾ ਜਾਂ ਕੁੜੀ ਕਿਹੋ ਜਿਹੇ ਹੋਣੇ ਆ, ਉਹਨਾਂ ਦਾ ਸੁਭਾਅ ਕਿਹੋ ਜਿਹਾ ਹੋਣਾ। ਤਾਂ ਕਿਤੇ ਇਹ ਨਾ ਹੋਵੇ ਕਿ ਅਸੀਂ ਵੀ ਜਿਵੇਂ ਇਸ ਲੜਕੀ ਦਾ ਖੌਫਨਾਕ ਅੰਤ ਹੋਇਆ ਏ, ਤਾਂ ਸਾਡਾ ਵੀ ਕਿਤੇ ਅੰਤ ਅਜਿਹਾ ਹੋਵੇ। ਇਸ ਕਰਕੇ ਜੇ ਕਿਸੇ ਨੇ ਇਹੋ ਜਿਹੇ ਰਿਸ਼ਤੇ ਦੇ ਵਿੱਚ ਪੈਣਾ ਏ, ਤਾਂ ਥੋੜਾ ਸੋਚ ਸਮਝ ਕੇ, ਕਿਸੇ ਦੀ ਸ਼ਕਲ ਸੂਰਤ ਦੇਖ ਕੇ ਨਹੀਂ, ਕਿਸੇ ਦੇ ਗੁਣ ਦੇਖ ਕੇ, ਕਿਸੇ ਦੀ ਅਕਲ ਦੇਖ ਕੇ ਇੱਧਰ ਕਦਮ ਵਧਾਉਣੇ ਚਾਹੀਦੇ ਨੇ। ਬਹੁਤ ਮਿਹਰਬਾਨੀ।